ਇਹ ਤੂੰ ਇੱਥੇ ਵੀ ਆ ਗਈ ਕੀ ਚਾਉਣੀ ਐ ਤੂੰ ਅਜੇ ਜਿਉਣੀ ਆ ਐ ਨਹੀਂ ਮਰਦੀ ਮੈਂ ਤੈਨੂੰ ਮਾਰ ਕੇ ਮਰੂੰ ਆਏ ਹਾਏ ਮਰਦੇ ਮੈਨੂੰ ਮਾਰਨ ਵਾਲੇ ਨਿੰਬੂ ਵਾਂਗ ਨਿਚੋੜ ਕੇ ਤੇਰਾ ਖੂਨ ਪੀਉਂਗੀ ਮੈਂ ਹੱਥ ਤਾਂ ਲਾ ਕੇ ਦੇਖ 11000 ਬੋਲਟ ਵਾਂਗੂ ਕਰੰਟ ਨਾਲ ਮਾਰਾਂ ਅੱਛਾ ਹੱਥ ਲਾਣ ਨੂੰ ਤੂੰ ਬਠਿੰਡੇ ਦਾ ਠਰਬਲ ਪਲਾਂਟ ਆ ਨਹੀਂ ਉਡਾਨੀ ਆ ਮੈਂ ਤੇਰਾ ਫਿਊਜ ਇੱਥੇ ਆ ਤੈਨੂੰ ਮੈਂ ਦੱਸਾਂ ਪਤਾ ਆਪਾ ਵੀ ਛੱਡ ਦੇ ਦੱਸੋ ਜਹੀ ਬੱਧੀ ਆ ਵੋਕਾ ਮੰਗਣਾ ਆ ਛੱਡ ਦੇ ਮੈਂ ਪੁੱਛਦਾ ਰੋਕ ਲਾ ਮੈਨੂੰ ਮੈਂ ਪੁੱਛਦਾ ਮੇਰੇ ਹੱਥੋਂ ਆ ਗਿਆ ਉਹ ਚੜ ਦੇ ਪੁੱਛੇ ਨਾ ਲੁਕਦੀ ਕਰ ਲੈਂ ਫਿਰਦੀ ਆਂ ਹਮਨੇ ਆਏ ਕੋਈ ਪੀਲੇ ਕੰਟਾ ਵਾਲੀ ਅਗੜੀ ਜਣੀ ਸੋਰੀ ਅਸੀਂ ਤਾਂ ਬੂਟੇ ਮੰਗੜਾਈ ਸੀ ਕੋਈ ਲੋੜ ਨਹੀਂ ਇਹ ਤਾਂ ਕੋ ਵੋਟ ਮੰਗਣ ਦੀ ਇਹਦੀ ਇੱਕ ਵੋਟ ਨਾ ਬੂਟੇ ਨੇ ડીਸੀ ਨਹੀਂ ਲੱਗ ਜਾਣਾ ਚੱਲੀ ਜੀ ਹੁਣ ਹੱਟ ਜਾ ਪਿੱਛੇ ਉਹ ਬਬੀ ਨਿਊਕਲਰ ਹੁੰਦਾ ਉਹ ਜੋ ਵੀ ਹੁੰਦੀ ਆ ਹੁੰਦੀ ਤਾਂ ਲੜਾਈ ਆ ਨਾ ਇੱਥੇ ਰਹਿ ਤੈਨੂੰ ਮੈਂ ਦੱਸਾਂ ਪਤਾ